ਇੱਕ ਤਾਂ ਅੰਮ੍ਰਿਤਪਾਲ ਦੇ ਭਾਪੇ ਦੀ, ਤਰਸੇਮੇ ਦੀ, ਇੱਕ ਉਹਦੀ ਮਾਂ ਬਲਵਿੰਦਰ ਕੌਰ ਜਿਹੜੀ ਰਾਜ ਮਾਤਾ ਬਣੀ ਫਿਰਦੀ ਹੈ, ਤੇ ਕਿਹੜਾ ਫਰੀਦਕੋਟ ਵਾਲਾ ਐਮਪੀ ਆ ਨਸ਼ੇੜੀ ਸਰਬਜੀਤ ਸਿੰਘ, ਤੇ ਦੋ ਚਾਰ ਹੋਰ ਘੜੰਮ ਚੌਧਰੀ ਨੇ। ਇਹਨਾਂ ਦੀਆਂ ਅੱਜ ਕਰਤੂਤਾਂ ਤੁਹਾਨੂੰ ਦੱਸਣੀਆਂ ਨੇ, ਧਿਆਨ ਦੇ ਨਾਲ ਸੁਣ ਲਿਓ ਵੀ ਇਹ ਚਾਹੁੰਦੇ ਕੀ ਹੈ। ਜਦੋਂ ਅੰਮ੍ਰਿਤਪਾਲ ਨੇ ਇੱਥੇ ਨਗਰ ਕੀਰਤਨ ਸ਼ੁਰੂ ਕੀਤਾ, ਮੁਹਿੰਮ ਚਲਾਈ, ਵਹੀਰਾਂ ਕੱਢੀਆਂ ਕਿ ਪੰਜਾਬ ਨੂੰ ਬਚਾਉਣਾ ਹੈ, ਉਦੋਂ ਇਹਨਾਂ ਨੇ ਕੀ ਕਿਹਾ ਕਿ ਸ਼੍ਰੋਮਣੀ ਕਮੇਟੀ ਤੇ ਬਾਦਲਾਂ ਦਾ ਕਬਜ਼ਾ ਹੈ, ਅਸੀਂ ਬਾਦਲਾਂ ਤੋਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਹੈ। ਬਾਦਲਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਅਸੀਂ ਪੰਜਾਬ ਆਜ਼ਾਦ ਕਰਾਉਣਾ ਹੈ ਬਾਦਲਾਂ ਤੋਂ, ਕਾਂਗਰਸੀਆਂ ਤੋਂ। ਇਹ ਫੜਾਂ ਮਾਰੀਆਂ ਇਹਨਾਂ ਨੇ। ਤੇ ਹੁਣ ਅੰਮ੍ਰਿਤਪਾਲ ਦਾ ਭਾਪਾ, ਉਹਦੀ ਮਾਂ ਤੇ ਸਰਬਜੀਤ ਇਹ ਗਿੱਟਮਿੱਟ ਕਰਦੇ ਫਿਰਦੇ ਨੇ ਸੁਖਬੀਰ ਬਾਦਲ ਦੇ ਨਾਲ, ਜਾਣੀ ਕਿ ਗੱਠ ਜੋੜ ਕਰਦੇ ਫਿਰਦੇ ਆ ਵੀ ਜਿਹੜੀ 2027 ਦੇ ਵਿੱਚ ਇਲੈਕਸ਼ਨ ਲੜਨੀ ਹੈ ਨਾ, ਵੀ ਉਹ ਇਕੱਠੇ ਹੋ ਕੇ ਹੰਬਲਾ ਮਾਰੀਏ ਜਿਵੇਂ ਕਹਿੰਦੇ ਹੁੰਦੇ ਆ, ਇਹ ਕਰਦੇ ਫਿਰਦੇ ਆ। ਹੁਣ ਜਿਹੜੇ ਉਹ ਬਾਦਲ ਕੇ ਨੇ, ਉਹ ਮੈਂ ਸ਼ਬਦ ਨਾ ਵਰਤਾਂ ਵੀ ਉਹ ਚਲੋ ਪੀਰਾਂ ਦੇ ਪੀਰ ਕਹਿ ਲਈਏ, ਲੁੱਚਿਆਂ ਦੇ ਪੀਰ ਕਹਿ ਲਈਏ, ਉਹ ਨੇ। ਉਹ ਚਾਹੁੰਦੇ ਨੇ ਵੀ ਇਹਨਾਂ ਨਾਲ ਅਲਾਇੰਸ ਹੋ ਗਿਆ, ਗੱਠਜੋੜ ਹੋ ਗਿਆ, ਥੋੜੀ ਬਹੁਤੀ ਵੋਟ ਇਹਨਾਂ ਦੀ ਹੋ ਜੂ, ਥੋੜੀ ਬਹੁਤ ਸਾਡੀ ਹੋ ਜੂ, ਵੀ ਸੀਟਾਂ ਜਿੱਤ ਲਈਏ, ਬਾਅਦ ਵਿੱਚ ਮਾਰਾਂਗੇ ਲੱਤ, ਵੀ ਅਸੀਂ ਆਪਣੀ ਸਰਕਾਰ ਬਣਾ ਲਾਂਗੇ। ਉਹਨਾਂ ਦੀ ਗੱਲ ਛੱਡੋ, ਮੈਂ ਇਹਨਾਂ ਦੀ ਕਰਤੂਤ ਦੱਸਣ ਲੱਗਾ ਵੀ ਇਹ ਬੰਦੇ ਕੀ ਕਹਿੰਦੇ ਸੀ ਕਿ ਬਾਦਲਾਂ ਨੇ, ਕਾਂਗਰਸੀਆਂ ਨੇ ਪੰਜਾਬ ਨੂੰ ਬਰਬਾਦ ਕਰਤਾ। ਹੁਣ ਕਹਿੰਦੇ ਅਸੀਂ ਰਲ ਕੇ ਪੰਜਾਬ ਬਚਾਉਣਾ। ਦੱਸੋ ਤੁਸੀਂ, ਪਹਿਲਾਂ ਕਹਿੰਦੇ ਪੰਜਾਬ ਨੂੰ ਬਰਬਾਦ ਕੀਤਾ ਬਾਦਲ ਪਰਿਵਾਰ ਨੇ, ਹੁਣ ਉਹਨਾਂ ਨਾਲ ਮਿਲ ਕੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ। ਆਹ ਕਰਤੂਤ ਹੈ ਇਹਨਾਂ ਦੀ। ਮਤਲਬ ਜਿਹੜੀਆਂ ਗੱਲਾਂ 2-2.5 ਸਾਲ ਮੈਂ ਪਹਿਲਾਂ ਕੀਤੀਆਂ ਸੀ, ਉਹ ਸੱਚ ਹੋ ਗਈਆਂ ਵੀ ਇਹਨਾਂ ਦਾ ਪੰਜਾਬ ਨਾਲ, ਕੌਮ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਲੈਣਾ ਦੇਣਾ ਕੇਵਲ ਕੁਰਸੀ ਨਾਲ ਹੈ। ਕੁਰਸੀ ਕਿੱਦਾਂ ਮਿਲਦੀ ਹੈ, ਇਹਨਾਂ ਨੂੰ ਕੁਝ ਵੀ ਕਰਨਾ ਪਵੇ ਇਹ ਬੰਦੇ ਕਰਨਗੇ। ਹੁਣ ਜਵਾਬ ਦਿਓ, ਜਿਹੜੀਆਂ ਭੇਡਾਂ ਪਿੱਛੇ ਤੁਰੀਆਂ ਫਿਰਦੀਆਂ ਨੇ, ਇਹਨਾਂ ਦੀਆਂ ਗਿੱਟਮਿੱਟ ਹੋ ਰਹੀ ਹੈ ਬਾਦਲਾਂ ਨਾਲ, ਮੀਟਿੰਗਾਂ ਹੋ ਰਹੀਆਂ ਨੇ, ਕਰਵਾ ਕੌਣ ਰਿਹਾ? ਸਰਬਜੀਤ ਐਮਪੀ, ਦੋ ਚਾਰ ਹੋਰ ਨੇ। ਕਹਿੰਦੇ ਬਾਦਲਾਂ ਦੇ ਨਾਲ ਮਿਲ ਕੇ ਨਾ ਅਸੀਂ ਸਰਕਾਰ ਬਣਾਉਣੀ ਹੈ। ਇੱਕ ਜਿਹੜਾ ਬਲਵੰਤ ਸਿੰਘ ਰਾਜੋਆਣਾ ਹੈਗਾ, ਉਹਦੀ ਸਿਸਟਰ ਹੈ, ਉਹ ਵੀ ਸੰਨ ਵਿਚਾਲੇ ਲੱਗੀ ਹੋਈ ਹੈ ਵੀ ਕਿੱਦਾਂ ਗੱਠਜੋੜ ਕਰਕੇ ਅਸੀਂ ਸਰਕਾਰ ਬਣਾਈਏ। ਹੁਣ ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਜਿਹੜੇ ਖਾਲਿਸਤਾਨੀ ਨੇ, ਖਾਲਸਾ ਦਲ ਵਾਲੇ ਨੇ, ਜਾਂ ਜਿਹੜੇ ਪੰਜਾਬ ਦੇ ਲੋਕ ਕਹਿੰਦੇ ਨੇ ਅਸੀਂ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹਾਂ ਅੰਮ੍ਰਿਤਪਾਲ ਨੂੰ, ਹੁਣ ਉਹ ਦੱਸਿਓ ਵੀ ਆਹ ਕਰਤੂਤ ਹੈ ਨਾ ਜਿਹੜੀ ਹੁਣ ਅਸਲ ਸਾਹਮਣੇ ਆਈ ਹੈ। ਇਹ ਉਹੀ ਲੋਕ ਨੇ ਜਿਹੜੇ 2.5 ਸਾਲ ਪਹਿਲਾਂ ਕਹਿੰਦੇ ਸੀ, ਹਾਏ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ, ਬਾਦਲਾਂ ਨੇ ਕੌਮ ਬਰਬਾਦ ਕਰਤੀ, ਕਾਂਗਰਸੀਆਂ ਨੇ ਲੁੱਟ ਕੇ ਖਾ ਲਿਆ ਪੰਜਾਬ ਨੂੰ। ਤੇ ਹੁਣ ਇਹ ਅਕਾਲੀਆਂ ਦੇ ਨਾਲ ਗੱਠਜੋੜ ਕਰਕੇ ਸਰਕਾਰ ਬਣਾਉਣ ਵਾਸਤੇ ਕਾਹਲੇ ਪਏ ਹੋਏ ਨੇ। ਤੇ ਕੌਣ ਨੇ ਬੰਦੇ ਇਹ ਜਿਨ੍ਹਾਂ ਨੂੰ ਰਾਜਨੀਤੀ ਦਾ ਊੜਾ ਐੜਾ ਵੀ ਨਹੀਂ ਆਉਂਦਾ? ਸਭ ਤੋਂ ਪਹਿਲਾਂ ਤਾਂ ਮੂਤਪਾਲ ਦੀ ਮਾਤਾ ਹੈ, ਜਿਹੜੀ ਐਸਪੀ ਨੂੰ ਧਮਕੀਆਂ ਦਿੰਦੀ ਹੈ, ਉਹ ਮੀਟਿੰਗਾਂ ਵਿੱਚ ਬਹਿੰਦੀ ਹੈ। ਤੇ ਫਿਰ ਉਹਦਾ ਭਾਪਾ ਆ ਗਿਆ, ਉਹ ਜਿਹੜਾ ਕਮਲਿਆਂ ਵਾਂਗੂ ਹੱਥ ਮਾਰ ਦਿੰਦਾ, ਮੂੰਹ ਚੱਲੀ ਜਾਂਦਾ ਤੇ ਥੱਲੇ ਹੱਥ ਵੱਜ ਜਾਂਦੇ। ਇੱਕ ਉਹ ਹੈ, ਇੱਕ ਸਰਬਜੀਤ ਹੈ ਜਿਹੜਾ ਚਾਰ ਪੰਜ ਕਾਰਡ ਲਾਉਣ ਤੋਂ ਬਿਨਾਂ ਬੋਲਦਾ ਹੀ ਨਹੀਂ। ਪਾਈਆ ਭੁੱਕੀ ਉਹਦੀ ਜੇਬ 'ਚ ਹੁੰਦੀ, ਜਦੋਂ ਮਰਜ਼ੀ ਤਲਾਸ਼ੀ ਕਰ ਲਿਓ। ਇਹ ਇਕੱਠੇ ਹੋ ਕੇ ਤੇ ਹੁਣ ਬਾਦਲਾਂ ਦੀਆਂ ਕੋਠੀਆਂ 'ਚ ਗੇੜੇ ਵੱਜਦੇ ਆ ਵੀ ਕਿੱਦਾਂ ਗੱਠ ਜੋੜ ਕਰੀਏ, ਇਕੱਠੇ ਹੋ ਕੇ ਸਰਕਾਰ ਬਣਾਈਏ, ਮਤਲਬ ਵੀ ਕਿੱਦਾਂ ਕੁਰਸੀ ਸਾਡੇ ਕੋਲੇ ਆਵੇ। ਜਿਹੜੇ ਬੰਦਿਆਂ ਕੋਲੇ ਹਲੇ ਕੋਈ ਪਾਵਰ ਨਹੀਂ, ਜਿਹੜੀ ਔਰਤ ਇੱਕ ਐਸਪੀ।